ਤਾਂ ਇਹ ਜਿਹੜੀ ਵੀਡੀਓ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ, ਦੱਸਦੀ ਹੈ ਕਿ ਕਿਸੇ ਫਿਲਮ ਦੀ ਸ਼ੂਟਿੰਗ ਨਹੀਂ ਹੋ ਰਹੀ ਔਰ ਨਾ ਹੀ ਕਿਸੇ ਫਿਲਮ ਦਾ ਸੀਨ ਹੈ। ਜੀ ਹਾਂ, ਦੱਸਦੀ ਹੈ ਕਿ ਅੱਜ ਦੇਸ਼ ਦੇ ਵਿੱਚ ਇੱਕ ਵੱਡਾ ਡਾਕਾ ਵੱਜਿਆ, ਜਿਸ ਦੇ ਵਿੱਚ ਛੱਬੀ ਕਰੋੜ ਦੀ ਜਿਹੜੀ ਕਿ ਚੋਰੀ ਹੋਈ ਹੈ। ਦੱਸਦੀ ਕਿ ਇੱਕ ਸ਼ੋਰੂਮ ਦੇ ਵਿੱਚ ਜ਼ਬਰਦਸਤੀ ਜਿਹੜੇ ਸੱਤ ਲੁਟੇਰੇ ਵੜ ਜਾਂਦੇ ਨੇ, ਜਿਸ ਤੋਂ ਬਾਅਦ ਉੱਥੇ ਮੌਜੂਦ ਜਿਹੜੇ ਕਰਮਚਾਰੀ ਕੰਮ ਕਰ ਰਹੇ ਹੁੰਦੇ ਨੇ, ਉਹਨਾਂ ਨੂੰ ਬੰਦੂਕ ਦੀ ਨੋਕ ਤੇ, ਹਥਿਆਰ ਦੀ ਨੋਕ ਤੇ ਜਿਹੜਾ ਇੱਕ ਕੋਨੇ ਤੇ ਲੈ ਕੇ ਜਾਂਦੇ ਨੇ ਔਰ ਫਿਰ ਉੱਥੇ ਉਹਨਾਂ ਨੂੰ ਡਰਾਇਆ ਧਮਕਾਇਆ ਜਾਂਦਾ। ਜੋ ਸੁਰੱਖਿਆ ਗਾਰਡ ਉਸ ਸ਼ੋਰੂਮ ਦੇ ਵਿੱਚ ਕੰਮ ਕਰਦੇ ਸੀ, ਉਹਨਾਂ ਦੇ ਹਥਿਆਰ ਵੀ ਖੋਹ ਲਏ ਜਾਂਦੇ ਨੇ ਔਰ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਉਹਨਾਂ ਨੂੰ ਗੋਡਿਆਂ ਭਾਰ ਜਿਹੜਾ ਬੈਠਣ ਦੇ ਲਈ ਮਜਬੂਰ ਕੀਤਾ ਜਾ ਰਿਹਾ ਹੈ। ਤਾਂ ਤਸਵੀਰਾਂ ਦੇਖ ਕੇ ਤੁਹਾਡੇ ਵੀ ਜਿਹੜਾ ਹੋਸ਼ ਉੱਡ ਜਾਣਗੇ, ਕਿਉਂਕਿ ਦਿਨ ਦਿਹਾੜੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਦਸ ਵਜੇ ਦੇ ਕਰੀਬ ਬਿਹਾਰ ਦੇ ਭੋਜਪੁਰ ਦੇ ਵਿੱਚ ਇੱਕ ਮਸ਼ਹੂਰ ਜਿਹੜਾ jewellery shop ਸੀ, ਸ਼ੋਰੂਮ ਸੀ, ਉਸ ਦੇ ਵਿੱਚ ਲੁਟੇਰਿਆਂ ਦੇ ਵੱਲੋਂ ਜਿਹੜਾ ਕਿ ਚੋਰੀ ਕੀਤੀ ਜਾਂਦੀ ਹੈ, ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ। ਬੇਖੌਫ ਹੋ ਕੇ।